ਪ੍ਰਸ਼ਾਸਨ ਇੱਥੇ ਨਿਰੀਖਣ ਕਰਨ ਆਏ ਆ। ਆਓ ਇਹਨਾਂ ਨਾਲ ਗੱਲਬਾਤ ਕਰੀਏ, ਕੀ ਕਹਿੰਦੇ ਆ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਹਾਏ ਹਾਏ! ਪਾਕਿਸਤਾਨ ਹਾਏ ਹਾਏ! ਪਾਕਿਸਤਾਨ ਹਾਏ ਹਾਏ! ਪਾਕਿਸਤਾਨ ਹਾਏ ਹਾਏ! ਕਰੋ ਸਿਆਪਾ ਹਾਏ ਹਾਏ! ਕਰੋ ਸਿਆਪਾ ਹਾਏ ਹਾਏ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਹਾਏ ਹਾਏ! ਪਾਕਿਸਤਾਨ ਹਾਏ ਹਾਏ! ਜਿਸ ਹਿੰਦੂ ਕਾ ਖੂਨ ਨ ਖੌਲੇ, ਖੂਨ ਨਹੀਂ ਉਹ ਪਾਣੀ ਹੈ। ਜਿਸ ਹਿੰਦੂ ਕਾ ਖੂਨ ਨ ਖੌਲੇ, ਖੂਨ ਨਹੀਂ ਉਹ ਪਾਣੀ ਹੈ। ਜਿਸ ਹਿੰਦੂ ਕਾ ਖੂਨ ਨ ਖੌਲੇ, ਖੂਨ ਨਹੀਂ ਉਹ ਪਾਣੀ ਹੈ। ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਸਲਾਮਿਕ ਕੱਟੜਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਸਲਾਮਿਕ ਕੱਟੜਵਾਦ ਮੁਰਦਾਬਾਦ! ਮੁਰਦਾਬਾਦ!
ਹੁਸ਼ਿਆਰਪੁਰ, ਅੱਜ ਹੁਸ਼ਿਆਰਪੁਰ ਬੰਦ ਦੀ ਜਿਹੜੀ ਕਾਲ ਆ, ਉਹਦਾ ਬਹੁਤ ਹੀ ਭਰਵਾਂ ਔਰ ਅੱਛਾ ਹੁੰਗਾਰਾ ਹੁਸ਼ਿਆਰਪੁਰ ਦੇ ਲੋਕਾਂ ਨੂੰ ਮਿਲ ਰਿਹਾ। ਲੇਕਿਨ ਉਹਦੇ ਬਾਵਜੂਦ ਜਿਹੜੇ ਦੁਕਾਨਦਾਰ ਖੁੱਲੇ ਆ, ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਉਹ ਦੁਕਾਨਾਂ ਬੰਦ ਕਰ ਦੇਣ ਤਾਂ ਕਿ ਅਸੀਂ ਜਿਹੜਾ ਪਾਕਿਸਤਾਨ ਨੂੰ ਮੂੰਹ ਤੋੜਵਾ ਜਵਾਬ ਦਿੱਤਾ ਜਾਵੇ। ਸਾਰੇ ਦੁਕਾਨਦਾਰ ਭਰਾਵਾਂ ਨੂੰ ਬੇਨਤੀ ਹੈ ਕਿ ਬੰਦ ਕਰ ਦਿੱਤਾ ਜਾਵੇ। ਬਹੁਤ ਬਹੁਤ ਧੰਨਵਾਦ।
ਸੈਂਟਰ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸੈਂਟਰ ਸਰਕਾਰ ਤੋਂ ਮੰਗ ਹੈ ਕਿ ਤੁਰੰਤ ਪਾਕਿਸਤਾਨ ਦੇ ਕੋਲ ਇਸ ਗੱਲ ਦਾ ਬਦਲਾ ਲੈਣਾ ਚਾਹੀਦਾ, ਮੂੰਹ ਤੋੜਵਾ ਜਵਾਬ ਦੇਣਾ ਚਾਹੀਦਾ। ਧੰਨਵਾਦ।
ਜਿਹੜੀ ਵਾਪਰੀ ਹੈ ਇੱਕ, ਤੇ ਕੀ ਕਹਿਣਾ ਚਾਹੁੰਦੇ ਹੋ ਅੱਜ ਹੁਸ਼ਿਆਰਪੁਰ ਬੰਦ ਦੀ ਕਾਲ ਹੈ?
ਪਹਿਲਗਾਮ ਦੇ ਵਿੱਚ ਜਿਹੜੀ ਬਹੁਤ ਮੰਦਭਾਗੀ ਘਟਨਾ ਘਟੀ ਆ, ਜਿਹੜਾ ਹਿੰਦੂਆਂ ਨੂੰ ਚੁਣ ਚੁਣ ਕੇ ਤੇ ਨਿਸ਼ਾਨਾ ਬਣਾ ਕੇ ਮਾਰਿਆ ਗਿਆ ਆ, ਔਰ ਇਸ ਤੋਂ ਬੜੀ ਮੰਦਭਾਗੀ ਸ਼ਰਮਨਾਕ ਇੱਕ ਉਹਨਾਂ ਦੇ ਕੱਪੜੇ ਉਤਾਰ ਕੇ ਦੇਖਿਆ ਗਿਆ ਹਿੰਦੂ ਆ, ਫਿਰ ਉਹਨਾਂ ਨੂੰ ਮਾਰਿਆ ਗਿਆ ਆ। ਮੈਂ ਇਹਦੀ ਘੋਰ ਨਿੰਦਾ ਕਰਦਾ ਔਰ ਅੱਜ ਹੁਸ਼ਿਆਰਪੁਰ ਬੰਦ ਦੀ ਕਾਲ ਪੂਰੇ ਹਿੰਦੂ ਸੰਗਠਨਾਂ ਵੱਲੋਂ ਦਿੱਤੀ ਗਈ ਆ। ਔਰ ਮੈਂ ਮੋਦੀ ਸਰਕਾਰ ਜੀ ਅੱਗੇ ਅਪੀਲ ਕਰਦਾ, ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇ, ਇਹਦੇ ਨਾਲ ਹੁੱਕਾ ਪਾਣੀ ਹਰ ਤਰ੍ਹਾਂ ਦਾ ਬੰਦ ਕੀਤਾ ਜਾਵੇ ਔਰ ਪਾਕਿਸਤਾਨ ਨੂੰ ਇਦਾਂ ਦਾ ਜਵਾਬ ਦਿੱਤਾ ਜਾਵੇ ਕਿ ਦੁਬਾਰਾ ਇਦਾਂ ਦੀ ਹਰਕਤ ਨਾ ਕਰ ਸਕੇ ਪਾਕਿਸਤਾਨ।
ਇਹ ਬੜੀ ਮੰਦਭਾਗੀ ਜਿਹੜੀ ਘਟਨਾ ਵਾਪਰੀ ਆ ਤੇ ਅੱਜ ਹੁਸ਼ਿਆਰਪੁਰ ਬੰਦ ਦੀ ਕਾਲ ਆ, ਕਿੱਦਾਂ ਦੇਖਦੇ ਹੋ ਜੀ?
ਬੜੀ ਦੁਖਦਾਈ ਘਟਨਾ ਜਿਹੜੀ ਪਹਿਲਗਾਮ ਦੇ ਵਿੱਚ ਪਰਸੋਂ ਹੋਈ ਆ, ਉਸ ਨੂੰ ਲੈ ਕੇ ਅੱਜ ਹੁਸ਼ਿਆਰਪੁਰ ਦੇ ਵਿੱਚ ਉਹ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਬਾਜ਼ਾਰ ਬੰਦ ਰੱਖਿਆ ਗਿਆ ਔਰ ਹੁਸ਼ਿਆਰਪੁਰ ਮੁਕੰਮਲ ਬੰਦ ਹੈ। ਅਸੀਂ ਧੰਨਵਾਦੀ ਹਾਂ ਬਾਜ਼ਾਰਾਂ ਦੁਕਾਨਦਾਰਾਂ ਦੇ ਸਾਰਿਆਂ ਦੇ, ਜਿਨ੍ਹਾਂ ਨੇ ਸਾਥ ਦਿੱਤਾ, ਹੋਰ ਵੀ ਲੋਕਾਂ ਨੇ ਸਾਥ ਦਿੱਤਾ। ਔਰ ਵੱਡੀ ਗੱਲ ਹੈ ਕਿ ਅੱਜ ਦੇ ਇਸ ਬੰਦ ਦੇ ਵਿੱਚ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਦੇ ਲੋਕ ਇਹ 'ਚ ਸ਼ਾਮਲ ਆ, ਧਾਰਮਿਕ ਸਮਾਜਿਕ ਸੰਸਥਾਵਾਂ ਦੇ ਲੋਕ ਸ਼ਾਮਿਲ ਆ, ਕਿਉਂਕਿ ਇਹ ਜੋ ਘਟਨਾ ਹੋਈ ਹੈ, ਇੱਕ ਹਿੰਦੂਆਂ ਦੇ ਉੱਤੇ ਘਟਨਾ ਹੋਈ ਹੈ, ਦੇਸ਼ ਦੇ ਉੱਤੇ ਇੱਕ ਹਮਲਾ ਹੋਇਆ। ਇਸ ਨੂੰ ਲੈ ਕੇ ਸਾਰੇ ਹੀ ਇੱਕ ਮਤ ਹੈਗੇ ਆ। ਮੈਂ ਸਭ ਦਾ ਧੰਨਵਾਦ ਕਰਦਾ।
ਕੇਂਦਰ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਇਸ ਮਸਲੇ ਤੇ ਜੀ?
ਹਾਂਜੀ।
ਕੇਂਦਰ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ?
ਕੇਂਦਰ ਸਰਕਾਰ ਅੱਗੇ ਸਾਡੀ ਅਪੀਲ ਹੈ ਕਿ ਜਿਹੜਾ ਕਸ਼ਮੀਰ, ਇਹ ਕਸ਼ਮੀਰ ਸਾਡਾ ਹੈ ਤੇ ਉਹ ਕਸ਼ਮੀਰ ਵੀ ਸਾਡਾ ਹੈ, ਤੇ ਹੁਣ ਆਪਾਂ ਨਾਲ ਜੋੜ ਰਹੀਏ, ਪੰਜਾਬ ਸਾਡਾ ਤੇ ਉਹ ਪੰਜਾਬ ਵੀ ਸਾਡਾ ਹੋਣਾ ਚਾਹੀਦਾ ਹੈ। ਤੇ ਇਸ ਦੇ ਕਰਕੇ ਜਲਦ ਤੋਂ ਜਲਦ ਹਮਲਾ ਕਰਕੇ ਪੀਓਕੇ ਲੈਣਾ ਚਾਹੀਦਾ ਔਰ ਪਾਕਿਸਤਾਨ ਨੂੰ ਇਸ ਦਾ ਮੂੰਹ ਤੋੜ ਜਵਾਬ ਦੇਣਾ ਹੈ। ਕੇਂਦਰ ਦੇ ਧੰਨਵਾਦ ਆਪਾਂ ਕਿ ਉਹਨਾਂ ਨੇ ਕਾਫੀ ਉੱਤੇ ਪ੍ਰਤੀਬੰਧ ਲਗਾ ਦਿੱਤੇ, ਉਹਨਾਂ ਦੇ ਰਾਜਦੂਤ ਨੂੰ ਵਾਪਸ ਭੇਜਣ ਲਈ ਕਹਿ ਦਿੱਤਾ, ਉਹ ਪਾਣੀ ਦੇ ਜਿਹੜੀ ਸੰਧੀਆਂ ਸੀ ਉਹ ਰੱਦ ਕਰ ਦਿੱਤੀਆਂ, ਹੋਰ ਵੀ ਕਈ ਪਾਬੰਦੀਆਂ ਲਾਈਆਂ ਹੈਗੀਆਂ, ਉਹਨਾਂ ਦੇ ਵੀਜ਼ੇ ਰੱਦ ਕਰ ਦਿੱਤੇ ਆ। ਔਰ ਇਹੋ ਜਿਹੇ ਜਿਹੜੇ ਸਖਤ ਜਿਹੜੇ ਡਿਸੀਜਨ ਲੈਣ ਤੋਂ ਬਾਅਦ ਇੱਕ ਸਖਤ ਡਿਸੀਜਨ ਹੋਰ ਲੈਣਾ ਚਾਹੀਦਾ, ਪੀਓਕੇ ਤੇ ਹਮਲਾ ਕਰਕੇ ਉਹਨੂੰ ਆਪਣੇ ਹਿੰਦੁਸਤਾਨ ਦੇ ਵਿੱਚ ਸ਼ਾਮਲ ਕਰਨਾ ਚਾਹੀਦਾ।
इस हिंदू का खून न खौले। खून नहीं, वो पानी है।
ਬੜੀ ਜਿਹੜੀ ਮੰਦਭਾਗੀ ਘਟਨਾ ਵਾਪਰੀ ਹੈ ਹੁਸ਼ਿਆਰਪੁਰ ਬੰਦ ਦੀ
पाकिस्तान ਮੁਰਦਾਬਾਦ!
ਅੱਜ ਤੁਸੀਂ ਦੇਖ ਸਕਦੇ ਹੋ, ਹੁਸ਼ਿਆਰਪੁਰ, ਪੰਜਾਬ, ਹਿੰਦੁਸਤਾਨ ਬੰਦ ਹੋਇਆ ਪਿਆ ਆ। ਸਾਡੇ ਕੁਝ ਚੰਦ ਹਿੰਦੂ ਆ ਜਿਹੜੇ ਦੁਕਾਨਾਂ ਖੋਲ੍ਹੀਆਂ ਆ। ਬੜੇ ਸ਼ਰਮ ਦੀ ਗੱਲ ਹੈ, ਉਹਦਾ ਘਰ ਦਾ ਲੱਗਦਾ ਯਾਰ ਰਾਸ਼ਨ ਮੁੱਕ ਗਿਆ ਆ। ਆਪਣਾ ਜੇ ਪਹਿਲਗਾਮ 'ਚ ਹਮਲਾ ਹੋ ਸਕਦਾ, ਹੁਸ਼ਿਆਰਪੁਰ ਵਿੱਚ ਹੋ ਸਕਦਾ ਆ। ਅਸੀਂ ਆਪਣੇ ਹਿੰਦੂ ਏਕਤਾ ਦਿਖਾਈਏ, ਹਿੰਦੂ ਸਿੱਖ ਇੱਕ ਭਾਈਚਾਰਾ ਆ। ਅੱਜ ਸਾਨੂੰ ਕਹਿਣ ਦੀ ਲੋੜ ਨਹੀਂ, ਅੱਜ ਪੂਰਾ ਹੁਸ਼ਿਆਰਪੁਰ ਬੰਦ ਆ। ਔਰ ਅਸੀਂ ਧੰਨਵਾਦ ਆ ਜਿਨ੍ਹਾਂ ਨੇ ਇੱਕ ਸਮਾਜਿਕ ਸੰਸਥਾ, ਰਾਜਨੀਤੀ, ਹਰ ਪਾਰਟੀ ਉਹ ਦੁੱਖ ਮਨਾ ਰਿਹਾ ਆ ਕਿ ਜੋ ਪਹਿਲਗਾਮ ਹਮਲਾ ਹੋਇਆ ਬਹੁਤ ਗਲਤ ਹੋਇਆ। ਅਸੀਂ ਇਹ ਗੋਲੀ ਦਾ ਜਵਾਬ ਗੋਲੀ ਨਾਲ ਦੇ ਸਾਡੀ ਸਰਕਾਰ।
ਬੰਦ ਦੀ ਕਾਲ ਹੈ, ਕਿੱਦਾਂ ਦੇਖਦੇ ਹੋ?
ਸਾਰਿਆਂ ਨੂੰ ਪਤਾ, ਬੜੀ ਮੰਦਭਾਗੀ ਗੱਲ ਹੋਈ ਆ ਪਹਿਲਗਾਮ ਦੇ ਵਿੱਚ। ਸਾਡੇ ਨਿਰਦੋਸ਼ ਹਿੰਦੂ ਭਰਾਵਾਂ ਨੂੰ ਉਹਨਾਂ ਦਾ ਧਰਮ ਪੁੱਛ ਕੇ ਜਿਸ ਤਰੀਕੇ ਦੇ ਨਾਲ ਉੱਥੇ ਨਰਸੰਹਾਰ ਕੀਤਾ ਗਿਆ, ਬੜੀ ਮੰਦਭਾਗੀ ਗੱਲ ਆ। ਔਰ ਅੱਜ ਉਹਨਾਂ ਲੋਕਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਹੁਸ਼ਿਆਰਪੁਰ ਦੇ ਸਨਾਤਨੀ ਲੋਕ ਰਾਜਨੀਤੀ ਤੋਂ ਉੱਪਰ ਉੱਠ ਕੇ, ਸਾਰੇ ਰਾਜਨੀਤਿਕ ਦਲ, ਸਮਾਜਿਕ ਔਰ ਧਾਰਮਿਕ ਹਿੰਦੂ ਸੰਗਠਨ ਅੱਜ ਇਸ ਬੰਦ ਨੂੰ ਸਫਲ ਕਰਨ ਦੇ ਵਿੱਚ ਲੱਗੇ ਹੋਏ ਨੇ। ਔਰ ਸਾਰੇ ਹੁਸ਼ਿਆਰਪੁਰ ਵਾਸੀਆਂ ਦਾ ਇਸ ਬੰਦ ਦੇ ਵਿੱਚ ਸਹਿਯੋਗ ਹੈ, ਚਾਹੇ ਉਹ ਵਪਾਰ ਮੰਡਲ ਹੈ, ਚਾਹੇ ਸ਼ਾਪਕੀਪਰ ਐਸੋਸੀਏਸ਼ਨਾਂ ਵਾ, ਸਭ ਲੋਕਾਂ ਨੇ ਇਸ ਬੰਦ ਨੂੰ ਸਮਰਥਨ ਦਿੱਤਾ ਹੈ। ਔਰ ਉਹਨਾਂ ਨੇ ਸਭ ਦਾ ਕਿ ਹਿੰਦੂ ਜਿਹੜੇ ਲੋਕ ਉੱਥੇ ਮਾਰੇ ਗਏ ਨੇ, ਨਰਸੰਹਾਰ ਹੋਇਆ, ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹ ਆ ਕਿ ਅੱਜ ਇੱਕ ਦਿਨ ਦਾ ਬੰਦ ਰੱਖ ਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਆ। ਅਸੀਂ ਸਾਰੇ ਹਿੰਦੂ ਸੰਗਠਨ ਉਹਨਾਂ ਦੁਕਾਨਦਾਰਾਂ ਦਾ, ਵਪਾਰ ਮੰਡਲ ਦਾ ਧੰਨਵਾਦ ਕਰਦੇ ਹਾਂ ਜਿਹੜੇ ਇਸ ਸ਼ਰਧਾਂਜਲੀ ਦੇ ਵਿੱਚ ਸਾਡੇ ਨਾਲ ਜੁੜੇ ਨੇ।
ਕੇਂਦਰ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਇਸ ਮਸਲੇ ਤੇ?
ਕੇਂਦਰ ਸਰਕਾਰ ਆਪਣਾ ਕੰਮ ਕਰ ਰਹੀ ਹੈ। ਅਸੀਂ ਨਿਵੇਦਨ ਕਰਦੇ ਹਾਂ ਕਿ ਮੋਦੀ ਸਰਕਾਰ ਪਾਕਿਸਤਾਨ ਨੂੰ ਉਹਦੀ ਭਾਸ਼ਾ ਦੇ ਵਿੱਚ ਜਵਾਬ ਦੇਵੇ ਕਿ ਆਉਣ ਵਾਲੀਆਂ ਨਸਲਾਂ ਪਾਕਿਸਤਾਨ ਦੀਆਂ ਮੁੜ ਕੇ ਭਾਰਤ ਵੱਲ ਅੱਖ ਚੱਕ ਕੇ ਦੇਖਣ ਦੀ ਹਿੰਮਤ ਨਾ ਕਰ ਸਕਣ।
ਬੰਦ ਨੂੰ ਜਿਹੜਾ ਭਰਵਾਂ ਹੁੰਗਾਰਾ ਮਿਲ ਰਿਹਾ, ਫਿਰ ਵੀ ਇੱਕਾ ਦੁੱਕਾ ਜਿਹੜੇ ਦੁਕਾਨਾਂ ਖੋਲ੍ਹ ਰਹੇ, ਉਹਨਾਂ ਨੂੰ ਕੀ ਅਪੀਲ?
ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾ ਰਹੀ ਹੈ, ਸਾਡੇ ਹਿੰਦੂ ਭਰਾ ਵਾ, ਔਰ ਉਹ ਸਮਝ ਕੇ ਬੰਦ ਵੀ ਕਰ ਰਹੇ ਆ।
ਕੇਂਦਰ ਸਰਕਾਰ ਦੇ ਬਹੁਤ ਵੱਡੇ ਨੇ, ਕੇਂਦਰ ਸਰਕਾਰ ਨੇ ਜਿਹੜੇ ਪੰਜ ਫੈਸਲੇ ਲਏ, ਬਹੁਤ ਵੱਡੇ ਲਏ ਆ। ਜਿੰਨੇ ਵੀ ਪਾਕਿਸਤਾਨ ਦੇ ਇੱਥੇ ਵਸੀਂਦਾ ਹੈਗੇ, ਉਹਨਾਂ ਦੇ ਸਾਰੇ ਵੀਜ਼ੇ ਰੱਦ ਕਰਤੇ, ਜਲ ਸਮਝੌਤਾ ਕੈਂਸਲ ਕਰ ਦਿੱਤਾ, ਠੀਕ ਹੈ। ਤੇ ਜਿਹੜੇ ਪੰਜ ਸਮਝੌਤੇ ਲਏ ਬਹੁਤ ਕੇਂਦਰ ਸਰਕਾਰ ਨੇ ਵਧੀਆ, ਤਾਂ ਕਿ ਪਾਕਿਸਤਾਨ ਨੇ ਜਿਹੜੇ ਘਿਨਾਉਣਾ ਹਰਕਤ ਕੀਤੀ ਹੈ, ਇੱਕ ਯਾਤਰੀਆਂ ਨੂੰ ਸਿਰਫ ਇਹ ਕਹਿ ਕੇ ਵੀ ਤੁਸੀਂ ਹਿੰਦੂ ਆ, ਉਹਨਾਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਗਿਆ। ਬਹੁਤ ਹੀ ਸ਼ਰਮ ਵਾਲੀ ਗੱਲ ਹੈ। ਉਸ ਦੇ ਰੋਸ ਦੇ ਵਿੱਚ ਅਸੀਂ ਸ਼ਹਿਰ ਨਿਵਾਸੀ ਜੇ ਕੁਝ ਹੋਰ ਨਹੀਂ ਕਰ ਸਕਦੇ, ਉਹਨਾਂ ਨੂੰ ਇੱਕ ਸ਼ਰਧਾਂਜਲੀ ਦੇ ਰੂਪ ਦੇ ਵਿੱਚ ਸ਼ਹਿਰ ਬੰਦ ਕਰਕੇ ਸਭ ਨੂੰ ਆਹਵਾਨ ਕੀਤਾ। ਸਾਰੇ ਸੰਗਠਨਾਂ ਨੇ ਸਾਡਾ ਸਾਥ ਦਿੱਤਾ, ਅਸੀਂ ਉਹਨਾਂ ਦਾ ਧੰਨਵਾਦੀ ਹਾਂ। ਜਿਹੜੇ ਲੋਕ ਕੁਝ ਖੋਲ੍ਹ ਕੇ ਬੈਠੇ ਆ, ਉਹਨਾਂ ਨੂੰ ਅਸੀਂ ਬਹੁਤ ਰਿਕੁਐਸਟ ਕੀਤੀ ਹੱਥ ਜੋੜ ਕੇ। ਅਸੀਂ ਉਹਨਾਂ ਨੂੰ ਫੇਰ ਹੱਥ ਜੋੜ ਕੇ ਰਿਕੁਐਸਟ ਕਰਦੇ ਤੁਹਾਡੇ ਮਾਧਿਅਮ ਨਾਲ ਵੀ ਜੇ ਕੱਲ੍ਹ ਨੂੰ ਕੋਈ ਸਾਡਾ ਸ਼ਰਾਰਤੀ ਬੱਚਾ ਕੋਈ ਹਰਕਤ ਕਰਦਾ ਤੇ ਜਾਂ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਏਗੀ ਜਾਂ ਉਹ ਖੁਦ ਜ਼ਿੰਮੇਵਾਰ ਹੋਏਗੀ। ਧੰਨਵਾਦ। ਬਹੁਤ ਬੁਰਾ ਹੁਆ ਜਿਹੜੇ ਯਾਤਰੀਆਂ ਨਾਲ ਹੋਇਆ। ਹਿੰਦੂ ਹੋਣ ਦਾ ਇਹ ਉਹਨਾਂ ਨੂੰ ਇਨਾਮ ਮਿਲਿਆ ਕਿ ਉਹਨਾਂ ਦੇ ਗੋਲੀਆਂ ਮਾਰ ਦਿੱਤੀਆਂ।
ਆਪਣੇ ਹੀ ਮੁਲਕ 'ਚ।
ਭਾਰਤ ਮਾਤਾ ਕੀ ਜੈ! ਵੰਦੇ ਵੰਦੇ
ਮਾਤਰਮ! ਮਾਤਰਮ!
ਮੰਦਭਾਗੀ ਘਟਨਾ ਵਾਪਰੀ ਆ।
ਜੀ ਸਰ।
ਕੀ ਕਹਿਣਾ ਚਾਹੁੰਦੇ ਹੋ?
ਇਹ ਇੱਕ ਬਹੁਤ ਵੱਡਾ ਨੁਕਸਾਨ ਆ ਸਾਡੇ ਦੇਸ਼ ਦਾ, ਜਿਹੜਾ ਕਿ ਕੱਲ੍ਹ ਹੋਇਆ ਆ, ਪਰਸੋਂ ਹੋਇਆ ਸੀਗਾ। ਔਰ ਇਹ ਸਾਡਾ ਆਪਣਾ ਹੀ ਨੁਕਸਾਨ ਆ, ਕਿਉਂਕਿ ਜਿਹੜੀ ਇਹ ਘਟਨਾ ਇਹ ਆਪਣੇ ਇੱਥੇ ਸ਼ਰੇਆਮ ਹੋ ਰਹੀ ਆ, ਇਹ ਕਦੀ ਵੀ ਹੁਸ਼ਿਆਰਪੁਰ ਦੇ ਵਿੱਚ ਵੀ ਹੋ ਸਕਦੀ ਸੀ, ਜਿਸ ਕਰਕੇ ਆਪਾਂ ਹੁਸ਼ਿਆਰਪੁਰ ਬੰਦ ਦਾ ਜਿਹੜਾ ਆਵਾਹਨ ਬੁਲਾਇਆ ਸੀਗਾ ਅੱਜ। ਤੇ ਹੁਸ਼ਿਆਰਪੁਰ ਵਾਸੀਆਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹਨੂੰ ਅਪੀਲ ਨੂੰ ਜਿਹੜਾ ਆ ਕਬੂਲ ਕੀਤਾ ਔਰ ਆਪਣੇ ਪੂਰਾ ਮੁਕੰਮਲ ਬੰਦ ਸਾਨੂੰ ਦੇਖਣ ਨੂੰ ਮਿਲ ਰਿਹਾ ਹੈਗਾ। ਤੇ ਬਾਕੀ ਵੀ ਆਪਾਂ ਇਸੇ ਤਰੀਕੇ ਦੇ ਨਾਲ ਇਹ ਜਿਹੜਾ ਹੈਗਾ ਆ ਆਪਾਂ ਮੁੱਦਾ ਚੱਕਾਂਗੇ, ਤਾਂ ਕਿ ਅੱਗੇ ਜਿਹੜੇ ਵੀ ਆਪਣੇ ਇਸ ਸ਼ਹਿਰ ਦੇ ਵਿੱਚ, ਜਿੱਥੇ ਆਪਾਂ ਪਹਿਲਗਾਮ ਕਹਿੰਦੇ ਆ, ਜਦੋਂ ਹੁਣ ਆਪਣੀ ਅਮਰਨਾਥ ਯਾਤਰਾ ਚੱਲਣੀ ਹੈ ਤੇ ਉੱਥੇ ਨਿਸ਼ਚਿੰਤ ਹੋ ਕੇ ਜਾ ਸਕਣ, ਤਾਂ ਕਿ ਲੋਕਾਂ ਨੂੰ ਪਤਾ ਚੱਲੇ ਕਿ ਇੱਥੇ ਇਸ ਤਰੀਕੇ ਦੇ ਨਾਲ ਆਪਣੇ ਜਿਹੜੀ ਹੈਗੀ ਆ ਸਖਤੀ ਦੇ ਨਾਲ ਵਿਰੋਧ ਪ੍ਰਦਰਸ਼ਨ ਕੀਤਾ ਗਿਆ।
ਨਵੀਨ ਜੀ, ਕੇਂਦਰ ਸਰਕਾਰ ਨੂੰ ਕੀ ਕਹਿ ਸਕਦੇ ਇਹਦੇ ਬਾਰੇ?
ਬਸ ਇਹੀ ਆ ਕਿ ਆਲ ਆਊਟ ਜਿਹੜਾ ਹੈਗਾ ਆਪਰੇਸ਼ਨ ਉਹੀ ਹੋਣਾ ਚਾਹੀਦਾ ਆ। ਕੱਲੇ ਕੱਲੇ ਚੂਹੇ ਨੂੰ ਖੁੱਡ ਚੋਂ ਬਾਹਰ ਕੱਢ ਕੇ ਮਾਰਨਾ ਆ, ਚਾਹੇ ਜਿੱਦਾਂ ਮਰਜ਼ੀ, ਜਿੱਥੋਂ ਮਰਜ਼ੀ, ਚਾਹੇ ਖੁੱਡ 'ਚ ਹੀ ਵੜ ਕੇ, ਜਿੱਦਾਂ ਕਿ ਪਹਿਲਾਂ ਸਟ੍ਰਾਈਕਸ ਹੋਈਆਂ ਆ, ਉਹ ਕਰਨੀਆਂ ਪੈਣ। ਤੇ ਦੇਸ਼ ਪੂਰਾ ਆਪਣੇ ਇਹਦੇ ਨਾਲ ਹੈਗਾ, ਗੌਰਮੈਂਟ ਦੇ ਨਾਲ ਆ।
ਠੀਕ ਹੈ। ਵਿੱਚ ਇੱਕ ਮੰਦਭਾਗੀ ਘਟਨਾ ਵਾਪਰੀ ਸੀ, ਉਸ ਦੇ ਦੌਰਾਨ ਜਿਹੜਾ ਹੁਸ਼ਿਆਰਪੁਰ ਬੰਦ ਦੀ ਕਾਲ ਸੀਗੀ ਅੱਜ ਤੇ।
ਹਾਂ, ਅਮਨ ਸ਼ਾਂਤੀ ਨਾਲ ਲੋਕੀ ਬੰਦ ਲੋਕਾਂ ਨੇ ਆਪਣੀ ਮਰਜ਼ੀ ਨਾਲ ਕੀਤੀਆਂ ਨੇ, ਕਿਸੇ ਨੂੰ ਕੋਈ ਫੋਰਸ ਨਹੀਂ ਕੀਤਾ ਜਾ ਰਿਹਾ। ਬਾਕੀ ਇਹਨਾਂ ਦੇ ਮਨ 'ਚ ਜਿਹੜਾ ਰੋਸ ਹੈਗਾ ਵਾ, ਉਹ ਆਪਣਾ ਕੱਢ ਰਹੇ ਆ ਪ੍ਰੋਟੈਸਟ। ਸਾਰੀ ਜਥੇਬੰਦੀਆਂ ਇਕੱਠੀਆਂ ਨੇ, ਇੱਥੇ ਸ਼ਿਵ ਸੈਨਾ ਵੀ ਹੈ, ਬੀਜੇਪੀ ਹੈ, ਸਾਰੇ ਇਕੱਠੇ।
ਪੁਲਿਸ ਪ੍ਰਸ਼ਾਸਨ ਵੱਲੋਂ ਕਿੱਦਾਂ ਦਾ ਜਿਹੜਾ ਇੰਤਜ਼ਾਮ ਕੀਤਾ ਗਿਆ ਜੀ?
ਸਾਡੇ ਵੱਲੋਂ ਬਿਲਕੁਲ ਪੁਖਤਾ ਇੰਤਜ਼ਾਮ ਨੇ, ਅਸੀਂ ਇਹਨਾਂ ਦੇ ਨਾਲ ਹੈ, ਸਿਕਿਉਰਿਟੀ ਲਗਾਈ ਹੈ ਪ੍ਰੋਪਰ, ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਨਹੀਂ ਆ ਰਹੀ, ਨਾ ਹੀ ਕੋਈ ਆਏਗੀ।
ਠੀਕ ਹੈ ਜੀ, sir, thank you.